ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ, ਅਹ ਸਾਨੂੰ ਬਹੁਤ ਉਨਾਸੀ ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ, ਅਹ ਸਾਨੂੰ ਬਹੁਤ ਉਨਾਸੀ ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ, ਅਹ ਸਾਨੂੰ ਬਹੁਤ ਉਨਾਸੀ ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ ਲੋਕਾਂ ਨੂੰ ਹਸਾ ਲੈਂਦਾ। ਡਾਕਟਰ ਜਸਵਿੰਦਰ ਭੱਲਾ ਦੀ ਗੱਲ ਕਰ ਰਹੇ ਹਾਂ ਆਪਾਂ। ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਡਾਕਟਰ, ਐਜ਼ ਪ੍ਰੋਫੈਸਰ ਨੌਕਰੀ ਕਰਨ ਵਾਲੇ, ਸਾਰੀ ਜ਼ਿੰਦਗੀ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਨੌਕਰੀ ਕੀਤੀ, ਪਰ ਆਪਣੇ ਆਪ ਨੂੰ ਸਧਾਰਨ ਕਿਰਦਾਰ ਦੇ ਵਿੱਚ ਫਿਲਮਾਂ 'ਚ ਦਿਖਾਉਣਾ ਔਰ ਲੋਕਾਂ ਨੂੰ ਹਸਾਉਣਾ, ਸਾਡਾ ਸਾਰਿਆਂ ਦਾ ਆਈਡਲ ਫਨਕਾਰ ਸੀ। ਔਰ ਮੇਰੇ ਨਾਲ ਸਭ ਤੋਂ ਜਿਹੜੀ ਖੂਬਸੂਰਤ ਯਾਦ ਜੁੜੀ ਸੀ ਉਹਨਾਂ ਨਾਲ ਕਿ ਮੈਂ ਉਹਨਾਂ ਦਾ, ਜਦੋਂ ਮੈਂ ਸਟੂਡੈਂਟ ਸੀ, ਮੈਂ ਮੁਰੀਦ ਤਾਂ ਸੀਗਾ ਹੀ ਉਹਨਾਂ ਦਾ, ਟੀਵੀ ਤੇ ਦੇਖ ਦੇਖ ਕੇ ਉਹਨਾਂ ਨੂੰ ਮੈਂ ਕਦੇ ਇੱਕ ਵਾਰੀ ਦੇਖਣਾ, ਇੱਕ ਵਾਰੀ ਮਿਲਣਾ ਚਾਹੁੰਦਾ ਸੀ ਉਹਨਾਂ ਨੂੰ। ਤੇ ਮੈਂ ਜ਼ਿੰਦਗੀ ਦਾ ਪਹਿਲਾ ਜਦੋਂ ਮੋਨੋ ਐਕਟਿੰਗ ਕੰਪੀਟੀਸ਼ਨ ਲੜਿਆ ਸੀ, ਅਹ ਸਾਨੂੰ ਬਹੁਤ ਉਨਾਸੀ ਦੀ ਗੱਲ ਹੋ ਸਕਦੀ ਹੈ, ਉਦੋਂ ਲੁਧਿਆਣੇ ਕੰਪੀਟੀਸ਼ਨ 'ਚ ਮੈਂ ਪਹਿਲੀ ਵਾਰੀ ਗਿਆ ਸੀ ਤੇ ਉਦੋਂ ਜੱਜ ਬੈਠੇ ਸੀ ਸਾਹਮਣੇ ਭੱਲਾ ਸਾਹਿਬ। ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਸੀ ਕਿ ਭਾਵੇਂ